ਅੰਮ੍ਰਿਤਸਰ ਦੇ ਪਿੰਡ ਬੁੱਟਰ ਕਲਾਂ ਦੇ ਵਿੱਚ ਰਹਿੰਦੀ ਸੀ ਕੁਲਦੀਪ ਕੌਰ। ਕੁਲਦੀਪ ਕੌਰ ਦਾ ਛੋਟਾ ਜਿਹਾ ਪਰਿਵਾਰ ਸੀ। ਘਰ ਦੇ ਵਿੱਚ ਪਿਤਾ ਬਲਦੇਵ ਸਿੰਘ ਤੇ ਮਾਤਾ ਰਾਜਵਿੰਦਰ ਕੌਰ ਤੇ ਇਸ ਤੋਂ ਇਲਾਵਾ ਕੁਲਦੀਪ ਕੌਰ ਦੇ ਦੋ ਭਰਾ ਸਨ, ਗਗਨਦੀਪ ਸਿੰਘ ਤੇ ਸਰਬਜੀਤ ਸਿੰਘ। ਬਲਦੇਵ ਸਿੰਘ ਇੱਕ ਕਿਸਾਨ ਸੀ। ਖੇਤੀਬਾੜੀ ਤੋਂ ਹੀ ਉਹ ਆਪਣਾ ਘਰ ਦਾ ਗੁਜ਼ਾਰਾ ਕਰਦਾ ਸੀ, ਪਰ ਉਹਨੇ ਆਪਣੇ ਬੱਚਿਆਂ ਨੂੰ ਕਿਸੇ ਗੱਲ ਤੋਂ ਤੰਗੀ ਨਹੀਂ ਆਉਣ ਦਿੱਤੀ ਸੀ। ਬੱਚਿਆਂ ਦੇ ਲਈ ਉਹ ਬਹੁਤ ਕੁਝ ਕਰਨਾ ਚਾਹੁੰਦਾ ਸੀ, ਪਰ ਸੰਨ 2002 ਦੇ ਵਿੱਚ ਬਲਦੇਵ ਸਿੰਘ ਦੀ ਮੌਤ ਹੋ ਜਾਂਦੀ ਹੈ। ਹੁਣ ਘਰ ਦੇ ਵਿੱਚ ਸਾਰੀ ਜ਼ਿੰਮੇਵਾਰੀ ਬਲਦੇਵ ਸਿੰਘ ਦੀ ਪਤਨੀ ਰਾਜਵੀਰ ਕੌਰ ਦੇ ਉੱਤੇ ਆ ਜਾਂਦੀ ਹੈ ਤੇ ਨਾਲੇ ਹੀ ਇਹਨਾਂ ਦਾ ਜਿਹੜਾ ਵੱਡਾ ਮੁੰਡਾ ਸੀ ਗਗਨਦੀਪ ਸਿੰਘ, ਉਹ ਵੀ ਜਵਾਨ ਹੋ ਚੁੱਕਿਆ ਸੀ ਤੇ ਉਹਨੇ ਵੀ ਘਰ ਦੀ ਜ਼ਿੰਮੇਵਾਰੀ ਸਮਝਣੀ ਸ਼ੁਰੂ ਕਰ ਦਿੱਤੀ ਸੀ। ਹੁਣ ਟਾਈਮ ਬੀਤਦਾ ਜਾਂਦਾ ਹੈ ਤੇ ਤਿੰਨੇ ਬੱਚੇ ਵਿਆਹ ਜੋਗੇ ਹੋ ਗਏ ਸਨ ਤੇ ਘਰਦਿਆਂ ਨੇ ਇਹ ਸੋਚਿਆ ਕਿ ਕਿਉਂ ਨਾ ਪਹਿਲਾਂ ਕੁੜੀ ਦਾ ਵਿਆਹ ਕਰ ਦਿੱਤਾ ਜਾਵੇ, ਕਿਉਂਕਿ ਕੁੜੀ ਦਾ ਬਹੁਤ ਵਧੀਆ ਰਿਸ਼ਤਾ ਵੀ ਆ ਰਿਹਾ ਸੀ। ਇਹ ਮੁੰਡੇ ਦਾ ਨਾਮ ਸੀ ਮਨਮੋਹਨ ਸਿੰਘ, ਜਿਹਦਾ ਰਿਸ਼ਤਾ ਆ ਰਿਹਾ ਸੀ ਤੇ ਆਸਟ੍ਰੇਲੀਆ ਦੇ ਵਿੱਚ ਇਹ ਆਪਣਾ ਕਾਰੋਬਾਰ ਕਰਦਾ ਸੀ। ਹੁਣ ਕੁਲਦੀਪ ਦੇ ਪਰਿਵਾਰ ਨੂੰ ਮਨਮੋਹਨ ਸਿੰਘ ਬਹੁਤ ਵਧੀਆ ਲੱਗਦਾ ਹੈ ਤੇ ਮਨਮੋਹਨ ਸਿੰਘ ਨੂੰ ਵੀ ਕੁਲਦੀਪ ਕੌਰ ਬਹੁਤ ਵਧੀਆ ਲੱਗਦੀ ਹੈ ਤੇ ਸੰਨ 2008 ਦੇ ਵਿੱਚ ਹੀ ਇਹਨਾਂ ਦਾ ਬੜੀ ਧੂਮ-ਧਾਮ ਦੇ ਨਾਲ ਵਿਆਹ ਕਰ ਦਿੱਤਾ ਜਾਂਦਾ ਹੈ। ਪਰ ਇਹ ਖੁਸ਼ੀਆਂ ਦਾ ਟਾਈਮ ਜ਼ਿਆਦਾ ਦਿਨ ਤੱਕ ਨਹੀਂ ਰਹਿਣ ਵਾਲਾ ਸੀ, ਕਿਉਂਕਿ ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਇਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਦਾ ਹੈ। ਘਰ ਦਾ ਵੱਡਾ ਮੁੰਡਾ ਗਗਨਦੀਪ ਸਿੰਘ, ਉਹਦੀ ਮੌਤ ਹੋ ਜਾਂਦੀ ਹੈ। ਗਗਨਦੀਪ ਸਿੰਘ ਦੀ ਮੌਤ ਨੇ ਇੱਕ ਵਾਰੀ ਇਸ ਪਰਿਵਾਰ ਨੂੰ ਫਿਰ ਤੋਂ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ ਸੀ। ਕੁਲਦੀਪ ਕੌਰ ਨੂੰ ਹੁਣ ਇਹ ਨਹੀਂ ਪਤਾ ਲੱਗ ਰਿਹਾ ਸੀ ਕਿ ਉਹ ਆਪਣੀ ਮਾਂ ਨੂੰ ਤੇ ਆਪਣੇ ਛੋਟੇ ਭਰਾ ਨੂੰ ਛੱਡ ਕੇ ਕਿਵੇਂ ਆਸਟ੍ਰੇਲੀਆ ਦੇ ਵਿੱਚ ਜਾਵੇ, ਪਰ ਸਮਾਜ ਦੇ ਮੁਤਾਬਿਕ ਉਹਨੂੰ ਆਪਣੇ ਪਤੀ ਦੇ ਘਰ ਹੀ ਜਾਣਾ ਪੈਣਾ ਸੀ ਤੇ ਇਸ ਲਈ ਉਹ ਹੁਣ ਮਨਮੋਹਨ ਸਿੰਘ ਦੇ ਨਾਲ ਆਸਟ੍ਰੇਲੀਆ ਦੇ ਵਿੱਚ ਚਲੀ ਜਾਂਦੀ ਹੈ। ਟਾਈਮ ਬੀਤਦਾ ਜਾਂਦਾ ਹੈ ਤੇ ਹੁਣ ਲਗਭਗ 10 ਸਾਲ ਬੀਤ ਜਾਂਦੇ ਨੇ, ਜਿਸ ਦੌਰਾਨ ਕੁਲਦੀਪ ਦੋ ਬੱਚਿਆਂ ਦੀ ਮਾਂ ਬਣ ਜਾਂਦੀ ਹੈ ਤੇ ਇੱਧਰ ਉਹਦੇ ਪੇਕੇ ਪਰਿਵਾਰ ਦੇ ਵਿੱਚ ਛੋਟੇ ਭਰਾ ਦਾ ਵਿਆਹ ਸ਼ਗਨਪ੍ਰੀਤ ਕੌਰ ਨਾਮ ਦੀ ਕੁੜੀ ਦੇ ਨਾਲ ਹੋ ਜਾਂਦਾ ਹੈ। ਹੁਣ ਸਾਰੇ ਜਾਣੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਬਿਜੀ ਸਨ ਤੇ ਕੁਲਦੀਪ ਕੌਰ ਵੀ ਹਫ਼ਤੇ ਦੇ ਵਿੱਚ ਇੱਕ ਵਾਰੀ ਆਪਣੀ ਮਾਂ ਤੇ ਆਪਣੇ ਛੋਟੇ ਭਰਾ ਦੇ ਨਾਲ ਗੱਲ ਕਰ ਲੈਂਦੀ ਸੀ। ਦੋਵੇਂ ਪਰਿਵਾਰ ਆਪਣੀ ਆਪਣੀ ਜਗ੍ਹਾ ਤੇ ਖੁਸ਼ ਸਨ, ਪਰ ਇਹ ਖੁਸ਼ੀ ਇਹਨਾਂ ਦੀ ਜ਼ਿਆਦਾ ਦੇਰ ਤੱਕ ਨਹੀਂ ਰਹਿਣ ਵਾਲੀ ਸੀ, ਕਿਉਂਕਿ ਸੰਨ 2015 ਦੇ ਵਿੱਚ ਕੁਲਦੀਪ ਕੌਰ ਦਾ ਜਿਹੜਾ ਛੋਟਾ ਭਰਾ ਸੀ ਸਰਬਜੀਤ ਸਿੰਘ, ਉਹਦੀ ਵੀ ਮੌਤ ਹੋ ਜਾਂਦੀ ਹੈ ਤੇ ਸਰਬਜੀਤ ਸਿੰਘ ਦੀ ਮੌਤ ਬੜੀ ਹੀ ਰਹੱਸਮਈ ਤਰੀਕੇ ਦੇ ਨਾਲ ਹੋਈ ਸੀ, ਕਿਉਂਕਿ ਉਹ ਰਾਤ ਨੂੰ ਖਾਣਾ ਖਾ ਕੇ ਸੁੱਤਾ ਸੀ ਤੇ ਸੁੱਤਾ ਹੀ ਰਹਿ ਗਿਆ ਸੀ। ਇਹਦਾ ਸਦਮਾ ਉਹਨੂੰ ਆਪਣੇ ਪਤੀ ਤੋਂ ਵੀ ਤੇ ਵੱਡੇ ਮੁੰਡੇ ਦੇ ਜਾਣ ਤੋਂ ਵੀ ਜ਼ਿਆਦਾ ਲੱਗਿਆ ਸੀ, ਕਿਉਂਕਿ ਉਹਨਾਂ ਦੇ ਪਰਿਵਾਰ ਦਾ ਇਹ ਇਕਲੌਤਾ ਸਹਾਰਾ ਬਚਿਆ ਹੋਇਆ ਸੀ। ਹੁਣ ਰਾਜਵੀਰ ਕੌਰ ਤੇ ਉਹਦੀ ਨੂੰਹ, ਇਹ ਦੋਨੇ ਜਾਣੀਆਂ ਘਰ ਦੇ ਵਿੱਚ ਇਕੱਲੀਆਂ ਰਹਿ ਗਈਆਂ ਸਨ।
ਹੁਣ ਹੌਲੀ-ਹੌਲੀ ਦਿਨ ਲੰਘਦੇ ਜਾਂਦੇ ਨੇ, ਟਾਈਮ ਲੰਘਦਾ ਜਾਂਦਾ ਹੈ, ਪਰ ਕੁਲਦੀਪ ਕੌਰ ਜਦੋਂ ਵੀ ਆਪਣੀ ਮਾਂ ਦੇ ਨਾਲ ਗੱਲ ਕਰਦੀ ਸੀ ਤਾਂ ਉਹਨੂੰ ਇਹ ਲੱਗਦਾ ਸੀ ਕਿ ਉਹਦੀ ਮਾਂ ਬਹੁਤ ਦੁਖੀ ਹੈ। ਫਿਰ ਉਹ ਸੋਚਦੀ ਸੀ ਕਿ ਸ਼ਾਇਦ ਉਹਦੇ ਜਵਾਨ ਪੁੱਤ ਚਲੇ ਗਏ ਨੇ, ਪਤੀ ਚਲਾ ਗਿਆ ਹੈ ਤੇ ਸ਼ਾਇਦ ਇਸੇ ਕਰਕੇ ਉਹ ਦੁਖੀ ਹੈ ਤੇ ਸ਼ਾਇਦ ਇਹੀ ਦੁੱਖ ਉਹਨੂੰ ਅੰਦਰੋਂ ਅੰਦਰੀ ਖਾਈ ਜਾ ਰਿਹਾ ਹੈ। ਪਰ ਨਹੀਂ, ਕੁਝ ਤਾਂ ਗੱਲ ਜ਼ਰੂਰ ਸੀ ਜਿਹੜੀ ਰਾਜਵੀਰ ਕੌਰ ਆਪਣੀ ਕੁੜੀ ਤੋਂ ਲੁਕੋ ਰਹੀ ਸੀ ਤੇ ਸ਼ਾਇਦ ਕੁਲਦੀਪ ਕੌਰ ਨੂੰ ਇਹ ਗੱਲ ਮਹਿਸੂਸ ਵੀ ਹੋ ਰਹੀ ਸੀ। ਹੁਣ ਕੁਲਦੀਪ ਕੌਰ ਨੇ ਇੱਕ ਦਿਨ ਆਪਣੀ ਮਾਂ ਨੂੰ ਪੁੱਛਿਆ ਕਿ ਤੂੰ ਇੰਨੀ ਦੁਖੀ ਕਿਉਂ ਰਹਿੰਦੀ ਹੈ? ਫਿਰ ਆਖਿਰਕਾਰ ਇਹਦੀ ਮਾਂ ਨੇ ਦੱਸਿਆ ਕਿ ਜਿਹੜੀ ਇਹਨਾਂ ਦੀ ਨੂੰਹ ਹੈ ਸਗੁਨਪ੍ਰੀਤ ਕੌਰ, ਇਹਦਾ ਚਾਲ ਚੱਲਣ ਇਹਨੂੰ ਸਹੀ ਨਹੀਂ ਲੱਗਦਾ। ਫਿਰ ਕੁਲਦੀਪ ਕੌਰ ਨੇ ਆਪਣੀ ਭਾਬੀ ਦੇ ਨਾਲ ਗੱਲ ਕੀਤੀ। ਸ਼ਗੁਨਪ੍ਰੀਤ ਨੇ ਕਿਹਾ ਕਿ ਦੀਦੀ, ਇਦਾਂ ਦੀ ਕੋਈ ਗੱਲ ਨਹੀਂ, ਮੈਂ ਸਹੀ ਹਾਂ ਤੇ ਮੈਂ ਮੰਮੀ ਜੀ ਦਾ ਵੀ ਪੂਰੀ ਤਰ੍ਹਾਂ ਧਿਆਨ ਰੱਖ ਰਹੀ ਹਾਂ। ਥੋੜ੍ਹੀ ਬਹੁਤੀ ਸ਼ੂਗਰ ਹੈ ਇਹਨਾਂ ਨੂੰ, ਉਹਦੇ ਕਰਕੇ ਇਹ ਬਿਮਾਰ ਰਹਿੰਦੇ ਨੇ ਤੇ ਉਹ ਥੋੜ੍ਹੇ ਉਦਾਸ ਰਹਿੰਦੇ ਨੇ। ਇਦਾਂ ਕਰਕੇ ਸਗੁਨਪ੍ਰੀਤ ਨੇ ਆਪਣੀ ਨਨਾਣ ਦੀ ਗੱਲ ਨੂੰ ਟਾਲ ਦਿੱਤਾ। ਪਰ ਇੱਥੇ ਕੁਲਦੀਪ ਕੌਰ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਹਦੀ ਜਿਹੜੀ ਭਾਬੀ ਸੀ ਸ਼ਗੁਨਪ੍ਰੀਤ ਕੌਰ, ਉਹ ਬਹੁਤ ਹੀ ਚਲਾਕ ਹੈ ਤੇ ਇਸ ਲਈ ਉਹਨੇ ਉਹਦੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ। ਉਹਨੇ ਹੁਣ ਪਿੰਡ ਦੇ ਕਈਆਂ ਲੋਕਾਂ ਨੂੰ ਫੋਨ ਕਰਕੇ, ਜਿਨ੍ਹਾਂ ਤੇ ਉਹਨੂੰ ਜ਼ਿਆਦਾ ਵਿਸ਼ਵਾਸ ਸੀ, ਉਹਨਾਂ ਨੂੰ ਸ਼ਗਨਪ੍ਰੀਤ ਉੱਤੇ ਨਜ਼ਰ ਰੱਖਣ ਨੂੰ ਕਿਹਾ। ਹੁਣ ਦਿਨ ਆਉਂਦਾ ਹੈ 29 ਅਕਤੂਬਰ 2016 ਦਾ, ਜਿਸ ਦਿਨ ਸਵੇਰੇ ਸਵੇਰੇ ਸਗੁਨਪ੍ਰੀਤ ਕੌਰ ਆਪਣੀ ਨਨਾਣ ਕੁਲਦੀਪ ਕੌਰ ਨੂੰ ਆਸਟ੍ਰੇਲੀਆ ਦੇ ਵਿੱਚ ਫੋਨ ਕਰਦੀ ਹੈ ਤੇ ਕਹਿੰਦੀ ਹੈ ਕਿ ਮੰਮੀ ਜੀ ਦਾ ਦੇਹਾਂਤ ਹੋ ਗਿਆ। ਸ਼ਗੁਨਪ੍ਰੀਤ ਨੇ ਇਹ ਦੱਸਿਆ ਕਿ ਉਹਦੀ ਸੱਸ ਦਾ ਸ਼ੂਗਰ ਲੈਵਲ ਬਿਲਕੁਲ ਘੱਟ ਹੋ ਗਿਆ ਸੀ, ਜਿਸ ਕਰਕੇ ਉਹਦੀ ਮੌਤ ਹੋ ਗਈ। ਹੁਣ ਕੁਲਦੀਪ ਕੌਰ ਉਸ ਸਮੇਂ ਤਾਂ ਪ੍ਰੈਗਨੈਂਟ ਸੀ, ਜਿਸ ਕਰਕੇ ਉਹ ਆਸਟ੍ਰੇਲੀਆ ਤੋਂ ਨਹੀਂ ਆ ਸਕਦੀ ਸੀ, ਕਿਉਂਕਿ ਡਾਕਟਰਾਂ ਨੇ ਉਹਨੂੰ ਲੰਬਾ ਸਫ਼ਰ ਕਰਨ ਲਈ ਮਨਾ ਕੀਤਾ ਸੀ। ਕੁਲਦੀਪ ਕੌਰ ਆਪਣੀ ਮਾਂ ਦੀ ਮੌਤ ਦੀ ਖਬਰ ਸੁਣ ਕੇ ਅੰਦਰੋਂ ਹੀ ਅੰਦਰ ਘੁੱਟ-ਘੁੱਟ ਕੇ ਰੋਂਦੀ ਰਹੀ। ਇਕੱਲਿਆਂ ਬੈਠ ਕੇ ਪੂਰੀ ਪੂਰੀ ਰਾਤ ਰੋਂਦੀ ਰਹੀ, ਕਿਉਂਕਿ ਉਹਦੇ ਪੇਕੇ ਪਰਿਵਾਰ ਦੇ ਵਿੱਚ ਕੋਈ ਵੀ ਨਹੀਂ ਬਚਿਆ ਸੀ। ਰਾਜਵੀਰ ਕੌਰ ਦੀ ਮੌਤ ਤੋਂ ਬਾਅਦ ਇੱਕ ਦੋ ਵਾਰੀ ਸ਼ਗਨਪ੍ਰੀਤ ਨੇ ਫੋਨ ਤਾਂ ਕੀਤਾ ਸੀ, ਪਰ ਉਹਦੇ ਫੋਨ ਕਰਨ ਦਾ ਤਰੀਕਾ ਬਦਲ ਚੁੱਕਿਆ ਸੀ। ਕੁਲਦੀਪ ਕੌਰ ਨੂੰ ਪਤਾ ਨਹੀਂ ਕਿਉਂ ਇਦਾਂ ਲੱਗਦਾ ਸੀ ਕਿ ਉਹਦੀ ਮਾਂ ਦੀ ਮੌਤ ਕੁਦਰਤੀ ਮੌਤ ਨਹੀਂ ਸੀ, ਬਲਕਿ ਉਹਨੂੰ ਸ਼ਾਇਦ ਮਾਰਿਆ ਗਿਆ ਸੀ, ਕਿਉਂਕਿ ਇਹਦੀ ਮੌਤ ਤੋਂ ਬਾਅਦ ਹੀ ਸ਼ਗਨਪ੍ਰੀਤ ਕੌਰ ਉਸ ਪਿੰਡ ਦੇ ਵਿੱਚ ਜਿਹੜੀ ਇਹਨਾਂ ਦੀ ਕੋਠੀ ਸੀ ਤੇ ਜਿੰਨੀ ਵੀ ਬਾਕੀ ਜ਼ਮੀਨ ਬਚੀ ਹੋਈ ਸੀ, ਉਹਦੀ ਮਾਲਕਣ ਬਣ ਚੁੱਕੀ ਸੀ। ਹੁਣ ਟਾਈਮ ਬੀਤਦਾ ਜਾਂਦਾ ਹੈ ਤੇ ਸੰਨ 2018 ਦਾ ਜੁਲਾਈ ਦਾ ਮਹੀਨਾ ਆ ਜਾਂਦਾ ਹੈ ਤੇ ਜੁਲਾਈ ਮਹੀਨੇ ਦੇ ਦੂਜੇ ਹਫ਼ਤੇ ਹੀ ਸ਼ਗਨਪ੍ਰੀਤ ਆਪਣੇ ਪਿੰਡ ਆਉਂਦੀ ਹੈ ਤੇ ਆਉਂਦਿਆਂ ਹੀ ਜਿਸ ਤਰ੍ਹਾਂ ਹੀ ਉਹ ਆਪਣੇ ਘਰ ਦੇ ਅੰਦਰ ਐਂਟਰ ਕਰਦੀ ਹੈ ਤਾਂ ਸਾਹਮਣੇ ਉਹਦੀ ਭਾਬੀ ਸ਼ਗਨਪ੍ਰੀਤ ਕੌਰ ਤੇ ਦੋ ਬੰਦੇ ਬੜੇ ਹੱਸ-ਹੱਸ ਕੇ ਗੱਲਾਂ ਕਰ ਰਹੇ ਸਨ, ਕਿਉਂਕਿ ਕੁਲਦੀਪ ਕੌਰ ਨੂੰ ਪਹਿਲਾਂ ਹੀ ਆਪਣੀ ਭਾਬੀ ਦੇ ਉੱਤੇ ਸ਼ੱਕ ਸੀ ਤੇ ਇਹ ਹੁਣ ਆਪਣੀ ਭਾਬੀ ਨੂੰ ਆ ਕੇ ਪੁੱਛਦੀ ਹੈ ਕਿ ਇਹ ਬੰਦੇ ਕੌਣ ਨੇ। ਪਰ ਇੱਥੇ ਸ਼ਗਨਪ੍ਰੀਤ ਨੇ ਇਹ ਗੱਲ ਕਹਿ ਦਿੱਤੀ ਕਿ ਇਹ ਜਿੰਨੀ ਵੀ ਸਾਡੀ ਜ਼ਮੀਨ ਹੈ, ਸਾਰੀ ਇਹੋ ਵਾਹੁੰਦੇ ਨੇ, ਇਹੀ ਦੇਖਭਾਲ ਕਰਦੇ ਨੇ। ਹੁਣ ਉਹ ਦਿਨ ਤਾਂ ਲੰਘਦਾ ਹੈ। ਸਵੇਰੇ ਉੱਠ ਕੇ ਕੁਲਦੀਪ ਕੌਰ ਆਪਣੇ ਮਾਸੜ ਨੂੰ ਨਾਲ ਲੈਂਦੀ ਹੈ ਤੇ ਅੰਮ੍ਰਿਤਸਰ ਥਾਣਾ ਦਿਹਾਤੀ ਦੇ ਵਿੱਚ ਜਾ ਕੇ ਐਸਐਸਪੀ ਦੇ ਸਾਹਮਣੇ ਇਹ ਸ਼ੱਕ ਜ਼ਾਹਿਰ ਕਰਦੀ ਹੈ ਕਿ ਉਹਦੀ ਮਾਂ ਦੀ ਮੌਤ ਉਹਦੀ ਭਾਬੀ ਦੁਆਰਾ ਹੀ ਕੀਤੀ ਗਈ ਹੈ।
ਐਸਐਸਪੀ ਗੁਰਦੀਪ ਸਿੰਘ ਨੇ ਕੁਲਦੀਪ ਕੌਰ ਦੀ ਦਿੱਤੀ ਹੋਈ ਸ਼ਿਕਾਇਤ ਦੇ ਉੱਤੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਥਾਣਾ ਮਹਿਤਾ ਦੀ ਪੁਲਿਸ ਨੇ ਇਸ ਕੇਸ ਦੇ ਉੱਤੇ ਫੌਰਨ ਐਕਸ਼ਨ ਲਿਆ ਤੇ ਇੰਸਪੈਕਟਰ ਅਮਨਦੀਪ ਸਿੰਘ ਨੇ ਆਪਣੇ ਕੁਝ ਪੁਲਿਸ ਵਾਲਿਆਂ ਨੂੰ ਸ਼ਗਨਪ੍ਰੀਤ ਕੌਰ ਦੇ ਮਗਰ ਲਾ ਦਿੱਤਾ ਤੇ ਨਾਲੇ ਜਿਹੜੇ ਇਹਨਾਂ ਦੇ ਘਰ ਬੰਦੇ ਰਹਿੰਦੇ ਸਨ, ਉਹਨਾਂ ਦੀ ਵੀ ਪੂਰੀ ਤਰ੍ਹਾਂ ਕੁੰਡਲੀ ਖੰਗਾਲਣ ਵਾਸਤੇ ਇਹਨਾਂ ਨੂੰ ਕਹਿ ਦਿੱਤਾ। ਤਕਰੀਬਨ 2 ਦਿਨ ਬਾਅਦ ਹੀ ਇੰਸਪੈਕਟਰ ਅਮਨਦੀਪ ਸਿੰਘ ਆਪਣੇ ਸਾਥੀਆਂ ਦੇ ਨਾਲ ਬੁੱਟਰ ਕਲਾਂ ਪਿੰਡ ਦੇ ਵਿੱਚ ਜਾ ਕੇ ਸ਼ਗਨਪ੍ਰੀਤ ਕੌਰ ਦੇ ਘਰ ਦੇ ਵਿੱਚ ਛਾਪਾ ਮਾਰਦਾ ਹੈ ਤੇ ਇਹਨੂੰ ਤੇ ਇਹਦੇ ਨਾਲ ਇਹ ਦੋ ਜਿਹੜੇ ਸਾਥੀ ਸਨ, ਉਹਨਾਂ ਨੂੰ ਦਬੋਚਦਾ ਹੈ। ਹੁਣ ਇੰਸਪੈਕਟਰ ਅਮਨਦੀਪ ਨੇ ਜਦੋਂ ਸ਼ਗਨਪ੍ਰੀਤ ਕੋਲੋਂ, ਇਹਦਾ ਜਿਹੜਾ ਇੱਕ ਸਾਥੀ ਸੀ ਸਤਨਾਮ ਸਿੰਘ, ਉਹਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਇਹ ਦੋਨੇ ਹੀ ਬੋਲ ਪਏ ਕਿ ਇਹਨਾਂ ਨੇ ਹੀ ਰਾਜਵੀਰ ਕੌਰ ਨੂੰ ਮਾਰਿਆ ਹੈ। ਤੇ ਇਹ ਹੁਣ ਜਿਹੜੀ ਵਜ੍ਹਾ ਦੱਸਦੇ ਨੇ ਇਹਦੇ ਪਿੱਛੇ, ਉਹ ਵਜ੍ਹਾ ਸੁਣ ਕੇ ਸਾਰਿਆਂ ਦੇ ਲੂੰ ਕੰਡੇ ਖੜ੍ਹੇ ਹੋ ਗਏ ਸਨ, ਕਿਉਂਕਿ ਸ਼ਗਨਪ੍ਰੀਤ ਕੌਰ ਇਹ ਦੱਸਦੀ ਹੈ ਕਿ ਇਹ ਵਿਆਹ ਤੋਂ ਪਹਿਲਾਂ ਹੀ ਇੱਕ ਖੁੱਲ੍ਹੇ ਦਿਲ ਦੀ ਕੁੜੀ ਸੀ। ਇਹਦੇ ਪਿੰਡ ਦੇ ਵਿੱਚ ਹੀ ਕਈ ਮੁੰਡਿਆਂ ਦੇ ਨਾਲ ਚੱਕਰ ਸੀ। ਇਹ ਅਕਸਰ ਹੀ ਕਿਸੇ ਵੀ ਮੁੰਡੇ ਨੂੰ ਆਪਣਾ ਦੋਸਤ ਬਣਾ ਲੈਂਦੀ ਸੀ ਤੇ ਇੱਥੋਂ ਤੱਕ ਕਿ ਉਹਦੇ ਨਾਲ ਫਿਜ਼ੀਕਲ ਰਿਲੇਸ਼ਨ ਵੀ ਬਣਾਉਂਦੀ ਸੀ। ਜਦੋਂ ਇਹਦਾ ਹੁਣ ਵਿਆਹ ਹੋ ਜਾਂਦਾ ਹੈ ਸਰਬਜੀਤ ਸਿੰਘ ਦੇ ਨਾਲ, ਤੇ ਉਦੋਂ ਵੀ ਇਹਦੀ ਪਿੰਡ ਦੇ ਕਈ ਮੁੰਡਿਆਂ ਦੇ ਨਾਲ ਸੈਟਿੰਗ ਚੱਲ ਰਹੀ ਸੀ, ਪਰ ਇਹਦੇ ਬਾਰੇ ਸਰਬਜੀਤ ਸਿੰਘ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ। ਜਦੋਂ ਇਹਦੇ ਪਤੀ ਦੀ ਮੌਤ ਹੋ ਗਈ ਤਾਂ ਇਹ ਬਿਲਕੁਲ ਹੀ ਖੁੱਲ੍ਹੀ ਲਗਾਮ ਘੋੜੀ ਦੀ ਤਰ੍ਹਾਂ ਘੁੰਮਣ ਲੱਗ ਪਈ। ਇਹ ਹੁਣ ਜਿਹਦੇ ਨਾਲ ਇਹਦਾ ਦਿਲ ਕਰਦਾ ਸੀ, ਉਹਦੇ ਨਾਲ ਹੀ ਆਪਣਾ ਨਜਾਇਜ਼ ਰਿਸ਼ਤਾ ਬਣਾ ਲੈਂਦੀ ਸੀ ਤੇ ਇਸੇ ਦੌਰਾਨ ਹੀ ਪਿੰਡ ਦੇ ਸਤਨਾਮ ਸਿੰਘ ਦੇ ਨਾਲ ਇਹਦਾ ਨਜਾਇਜ਼ ਰਿਸ਼ਤਾ ਬਣ ਜਾਂਦਾ ਹੈ। ਸਤਨਾਮ ਸਿੰਘ ਇੱਕ ਨਸ਼ਈ ਬੰਦਾ ਸੀ। ਉਹ ਕਈ ਤਰ੍ਹਾਂ ਦੇ ਨਸ਼ੇ ਵੀ ਵੇਚਦਾ ਸੀ ਤੇ ਜਸਬੀਰ ਸਿੰਘ ਜਿਹੜਾ ਦੂਸਰਾ ਬੰਦਾ ਸੀ, ਉਹ ਵੀ ਇਹਦੇ ਨਾਲ ਹੀ ਨਸ਼ੇ ਦੇ ਧੰਦੇ ਦੇ ਵਿੱਚ ਪਾਰਟਨਰ ਸੀ। ਇਹ ਜਸਬੀਰ ਸਿੰਘ ਨੂੰ ਪਤਾ ਲੱਗਦਾ ਹੈ ਕਿ ਸਤਨਾਮ ਸਿੰਘ ਤੇ ਸ਼ਗਨਪ੍ਰੀਤ ਦਾ ਆਪਸੀ ਨਜਾਇਜ਼ ਸਬੰਧ ਨੇ ਤੇ ਇਹ ਹੁਣ ਜਸਬੀਰ ਸਿੰਘ ਵੀ ਸਤਨਾਮ ਨੂੰ ਕਹਿੰਦਾ ਹੈ ਕਿ ਮੈਨੂੰ ਵੀ ਤੂੰ ਸ਼ਗਨਪ੍ਰੀਤ ਦੇ ਘਰ ਲੈ ਕੇ ਜਾ, ਕਿਉਂਕਿ ਮੈਂ ਵੀ ਉਹ ਸਵਾਦ ਲੈਣਾ ਚਾਹੁੰਦਾ ਹਾਂ ਜੋ ਤੂੰ ਹਰ ਰੋਜ਼ ਲੈਣ ਜਾਂਦਾ ਹਾਂ। ਸਤਨਾਮ ਸਿੰਘ ਇਹਨੂੰ ਪਹਿਲਾਂ ਤੇ ਮਨ੍ਹਾ ਕਰ ਦਿੰਦਾ ਹੈ ਤੇ ਉਹ ਕਹਿੰਦਾ ਹੈ ਕਿ ਮੈਂ ਸ਼ਗਨਪ੍ਰੀਤ ਦੇ ਨਾਲ ਪਹਿਲਾਂ ਗੱਲ ਕਰਾਂਗਾ। ਤੇ ਜਦੋਂ ਇਹ ਸ਼ਗਨਪ੍ਰੀਤ ਦੇ ਨਾਲ ਗੱਲ ਕਰਦਾ ਹੈ ਤੇ ਸ਼ਗਨਪ੍ਰੀਤ ਪਹਿਲਾਂ ਹੀ ਰਾਜੀ ਹੁੰਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਨੂੰ ਕੋਈ ਇਤਰਾਜ਼ ਨਹੀਂ। ਉਹ ਕਹਿੰਦੀ ਹੈ, ਤੂੰ ਅੱਜ ਹੀ ਜਸਬੀਰ ਨੂੰ ਨਾਲ ਲੈ ਕੇ ਰਾਤ ਨੂੰ ਆ ਜਾਵੀਂ। ਇਹ ਹੁਣ ਦੋਨੇ ਜਾਣੇ ਜਸਬੀਰ ਤੇ ਸਤਨਾਮ ਰਾਤ ਨੂੰ ਸ਼ਗਨਪ੍ਰੀਤ ਦੇ ਨਾਲ ਸਬੰਧ ਬਣਾਉਂਦੇ ਨੇ ਤੇ ਇਸ ਦਿਨ ਤੋਂ ਬਾਅਦ ਸ਼ਗਨਪ੍ਰੀਤ ਨੇ ਇਹਨਾਂ ਦੋਨਾਂ ਦੇ ਨਾਲ ਹੀ ਕਈ ਵਾਰੀ ਰਿਲੇਸ਼ਨ ਬਣਾਏ ਸਨ। ਜਿਹੜਾ ਸਤਨਾਮ ਸਿੰਘ ਸੀ, ਇਹ ਸਰਬਜੀਤ ਸਿੰਘ ਦੇ ਮਰਨ ਤੋਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਹੀ ਰਹਿੰਦਾ ਸੀ ਤੇ ਇਹੀ ਗੱਲ ਇਹਦੀ ਸੱਸ ਨੂੰ ਚੰਗੀ ਨਹੀਂ ਲੱਗਦੀ ਸੀ। ਸ਼ਗਨਪ੍ਰੀਤ ਦੇ ਉੱਤੇ ਤਾਂ ਹਵਸ ਦਾ ਭੂਤ ਸਵਾਰ ਸੀ, ਉਹ ਆਪਣੀ ਮਰਜ਼ੀ ਕਰਦੀ ਸੀ। ਪਰ ਇੱਥੇ ਜਦੋਂ ਇਹਦੀ ਸੱਸ ਦਾ ਵਿਰੋਧ ਜ਼ਿਆਦਾ ਹੋ ਗਿਆ ਤਾਂ ਉਹਨੇ ਫੈਸਲਾ ਕਰ ਲਿਆ ਕਿ ਉਹ ਆਪਣੀ ਸੱਸ ਨੂੰ ਰਸਤੇ 'ਚੋਂ ਹਟਾ ਦੇਵੇਗੀ। ਇਹ ਹੁਣ ਦੋਨੇ ਜਾਣੇ ਸਤਨਾਮ ਤੇ ਸ਼ਗਨਪ੍ਰੀਤ ਮਿਲ ਕੇ ਜਿਹੜਾ ਇਹਨਾਂ ਦੇ ਨਾਲ ਤੀਸਰਾ ਬੰਦਾ ਸੀ ਜਸਬੀਰ ਸਿੰਘ, ਉਹਨੂੰ 2.5 ਲੱਖ ਰੁਪਇਆ ਦਿੰਦੇ ਨੇ ਤੇ ਉਹਨੂੰ ਕਹਿੰਦੇ ਨੇ ਕਿ ਜਿਹੜੀ ਇਹਨਾਂ ਦੀ ਸੱਸ ਹੈ, ਉਹਨੂੰ ਮਾਰ ਦੇਵੇ।
ਹੁਣ ਇਹ ਤਿੰਨੇ ਜਾਣੇ ਰਾਤ ਨੂੰ ਕਰੀਬ 2 ਵਜੇ ਰਾਜਵੀਰ ਕੌਰ ਨੂੰ ਗਲਾ ਘੁੱਟ ਕੇ ਮਾਰ ਦਿੰਦੇ ਨੇ ਤੇ ਸਵੇਰ ਹੁੰਦਿਆਂ ਸਾਰ ਹੀ ਸਗੁਨਪ੍ਰੀਤ ਲੋਕਾਂ ਦੇ ਸਾਹਮਣੇ ਰੋ ਰੋ ਕੇ ਦੱਸਦੀ ਹੈ ਕਿ ਰਾਤ ਨੂੰ ਇਹਦੀ ਸੱਸ ਦਾ ਸ਼ੂਗਰ ਲੈਵਲ ਘਟ ਗਿਆ ਸੀ ਤੇ ਇਸ ਕਰਕੇ ਰਾਜਵੀਰ ਕੌਰ ਦੀ ਮੌਤ ਹੋ ਗਈ। ਤੇ ਸਵੇਰ ਹੁੰਦਿਆਂ ਸਾਰ ਹੀ ਜਲਦਬਾਜ਼ੀ ਦੇ ਵਿੱਚ ਹੀ ਇਹ ਪਿੰਡ ਦੇ ਚਾਰ ਪੰਜ ਲੋਕਾਂ ਨੂੰ ਨਾਲ ਲੈਂਦੀ ਹੈ ਤੇ ਰਾਜਵੀਰ ਕੌਰ ਦਾ ਸੰਸਕਾਰ ਵੀ ਕਰ ਦਿੰਦੀ ਹੈ। ਤੇ ਇੱਥੋਂ ਤੱਕ ਕਿ ਇਹਨੇ ਰਿਸ਼ਤੇਦਾਰਾਂ ਨੂੰ ਵੀ ਫੋਨ ਨਹੀਂ ਕੀਤਾ ਸੀ ਤੇ ਕੁਲਦੀਪ ਕੌਰ ਨੂੰ ਵੀ ਇਹਨੇ ਜਦੋਂ ਫੋਨ ਕੀਤਾ ਸੀ ਤਾਂ ਉਦੋਂ ਇਹਨੇ ਸੰਸਕਾਰ ਕਰਨ ਤੋਂ ਬਾਅਦ ਹੀ ਫੋਨ ਕੀਤਾ ਸੀ। ਇੱਧਰ ਜਿਹੜਾ ਇਹਨਾਂ ਦਾ ਤੀਸਰਾ ਬੰਦਾ ਸੀ ਜਸਬੀਰ ਸਿੰਘ, ਉਹਨੂੰ ਜਦੋਂ ਉਹ 2.5 ਲੱਖ ਰੁਪਈਆ ਨਹੀਂ ਮਿਲਦਾ ਤਾਂ ਉਹ ਗੁੱਸੇ ਦੇ ਵਿੱਚ ਆ ਜਾਂਦਾ ਹੈ ਤੇ ਉਹ ਪਿੰਡ ਦੇ ਕਈਆਂ ਲੋਕਾਂ ਨੂੰ ਜਾ ਕੇ ਇਹ ਕਤਲ ਦਾ ਰਾਜ਼ ਦੱਸ ਦਿੰਦਾ ਹੈ। ਤੇ ਪਿੰਡ ਦੇ ਵਿੱਚੋਂ ਹੀ ਕੁਝ ਲੋਕਾਂ ਦੁਆਰਾ ਕੁਲਦੀਪ ਕੌਰ ਨੂੰ ਫੋਨ ਕੀਤਾ ਜਾਂਦਾ ਹੈ ਕਿ ਤੇਰੀ ਜਿਹੜੀ ਮਾਂ ਦੀ ਮੌਤ ਹੋਈ ਹੈ, ਉਹ ਮੌਤ ਨੈਚੁਰਲ ਨਹੀਂ ਹੋਈ, ਬਲਕਿ ਉਹਦਾ ਕਤਲ ਹੋਇਆ ਹੈ। ਇਸ ਤਰ੍ਹਾਂ ਇੱਕ ਬਦਚਲਨ ਹਵਸ ਦੀ ਭੁੱਖੀ ਨੂੰਹ ਨੇ ਆਪਣੇ ਉਜੜੇ ਹੋਏ ਘਰ ਨੂੰ ਫਿਰ ਤੋਂ ਉਜਾੜਨ ਲਈ ਕੋਈ ਕਸਰ ਨਹੀਂ ਛੱਡੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਹੋ ਜਿਹੀ ਜਨਾਨੀ ਦੇ ਲਈ, ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।